Social media influencer Bhana Sidhu ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਨਾ ਸਿੱਧੂ ਦੀ ਰਿਮਾਂਡ ਮੁੱਕਣ ਤੋਂ ਬਾਅਦ ਅੱਜ ਉਸ ਨੂੰ ਮੋਹਾਲੀ ਦੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਦੇ ਵੱਲੋਂ ਹੁਣ ਉਸ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਭਾਨਾ ਸਿੱਧੂ ਚੌਦਾਂ ਦਿਨਾਂ ਦੇ ਲਈ ਪਟਿਆਲਾ ਜੇਲ੍ਹ ਦੇ ਵਿੱਚ ਰਹੇਗਾ। ਦੱਸਦੀ ਕਿ ਚੌਦਾਂ ਫਰਵਰੀ ਅਗਲੀ ਤਾਰੀਖ ਹੈ ਤੇ ਚੌਦਾਂ ਫਰਵਰੀ ਨੂੰ ਮੁੜ ਤੋਂ ਭਾਨਾ ਸਿੱਧੂ ਨੂੰ ਪੇਸ਼ ਕੀਤਾ ਜਾਵੇਗਾ। ਦੱਸਦੀ ਕਿ ਮੋਹਾਲੀ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਬਲੈਕਮੇਲਿੰਗ ਦਾ ਪਰਚਾ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਉਸਦੀ ਮੋਹਾਲੀ ਪੁਲਿਸ ਨੇ ਦੋ ਦਿਨ ਦੀ ਰਿਮਾਂਡ ਲਈ ਸੀ ਤੇ ਦੋ ਦਿਨ ਦੀ ਰਿਮਾਂਡ ਮੁੱਕਣ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਹੁਣ ਉਸ ਨੂੰ ਚੌਦਾਂ ਦਿਨਾਂ ਦੇ ਲਈ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਦੱਸਦੀਏ ਕਿ ਬੀਤੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਦੇ ਖਿਲਾਫ ਇੱਕ ਤੋਂ ਬਾਅਦ ਇੱਕ ਤਕਰੀਬਨ ਚਾਰ ਪਰਚੇ ਦਰਜ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀ, ਮਹਿਲਾ ਟਰੈਵਲ ਏਜੰਟ ਦੇ ਵੱਲੋਂ ਪਰਚਾ ਦਰਜ ਕਰਵਾਇਆ ਸੀਗਾ, ਜਿਸ ਦੇ ਵਿੱਚ ਬਲੈਕਮੇਲਿੰਗ ਤੇ ਦਸ ਹਜ਼ਾਰ ਰੁਪਏ ਮੰਗਣ ਦੇ ਇਲਜ਼ਾਮ ਲਗਾਏ ਗਏ ਸੀ। ਜਿਸ ਤੋਂ ਬਾਅਦ ਉਸ ਦੌਰਾਨ ਹੀ ਭਾਨਾ ਸਿੱਧੂ ਨੂੰ ਰਿਮਾਂਡ ਤੇ ਲਿਆ ਗਿਆ ਸੀ, ਉਸ ਨੂੰ ਉਸ ਦੇ ਵੱਲੋਂ ਜ਼ਮਾਨਤ ਵੀ ਭਰੀ ਗਈ ਸੀ। ਬਾਅਦ ਦੇ ਵਿੱਚ ਇਹਨਾਂ ਦਿਨਾਂ ਦੇ ਦੌਰਾਨ ਹੀ ਉਸ ਦੇ ਉੱਪਰ ਪਟਿਆਲਾ ਦੇ ਵਿੱਚ ਚੈਨੀ ਖੋਹਣ ਦਾ ਪਰਚਾ ਦਰਜ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅਬੋਹਰ ਦੇ ਵਿੱਚ ਉਸ ਦੇ ਉੱਪਰ ਇੱਕ ਟਰੈਵਲ ਏਜੰਟ ਦੇ ਵੱਲੋਂ ਬਲੈਕਮੇਲਿੰਗ ਦਾ ਪਰਚਾ ਦਰਜ ਕਰਵਾਇਆ ਜਾਂਦਾ ਤੇ ਇੰਨਾ ਹੀ ਨਹੀਂ, ਬੀਤੇ ਦਿਨੀ ਮੋਹਾਲੀ ਦੇ ਵਿੱਚ ਵੀ ਉਸ ਦੇ ਖਿਲਾਫ ਇੱਕ ਟਰੈਵਲ ਏਜੰਟ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ। ਹਾਈ ਰਾਈਜ਼ ਇਮੀਗ੍ਰੇਸ਼ਨ ਕੰਸਲਟੈਂਟ ਦੇ ਮਾਲਕ ਦੇ ਵੱਲੋਂ ਇਹ ਪਰਚਾ ਦਰਜ ਕਰਵਾਇਆ ਸੀ, ਜਿਸ ਦੇ ਵਿੱਚ ਭਾਨਾ ਸਿੱਧੂ ਦੇ ਉੱਪਰ ਇਹ ਇਲਜ਼ਾਮ ਲੱਗੇ ਸੀਗੇ ਕਿ ਭਾਨਾ ਸਿੱਧੂ ਨੇ ਬਲੈਕਮੇਲਿੰਗ ਕੀਤੀ ਹੈ, ਉਸ ਦੇ ਕੋਲੋਂ ਪੈਸੇ ਮੰਗੇ ਨੇ, ਹਫ਼ਤੇ ਦੇ ਪੈਸੇ ਮੰਗਣ ਦੀ ਇਲਜ਼ਾਮ ਉਸ ਦੇ ਉੱਪਰ ਲੱਗੇ ਸੀਗੇ। ਐਫ ਆਈ ਆਰ ਦਰਜ ਕਰਵਾਈ ਸੀ। ਬੀਤੇ ਦਿਨੀ ਐਫ ਆਈ ਆਰ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਲਿਖਵਾਇਆ ਗਿਆ ਸੀਗਾ ਕਿ ਭਾਨਾ ਸਿੱਧੂ ਦੇ ਵੱਲੋਂ ਉਸ ਨੂੰ ਕਿਹਾ ਜਾ ਰਿਹਾ ਹੈ ਕਿ ਜੇਕਰ ਉਹ ਮੋਹਾਲੀ ਦੇ ਵਿੱਚ ਕੰਮ ਕਰਨਾ ਚਾਹੁੰਦਾ ਤਾਂ ਉਸ ਨੂੰ ਭਾਨਾ ਸਿੱਧੂ ਨੂੰ ਹਫ਼ਤੇ ਦੇ ਪੈਸੇ ਦੇਣੇ ਪੈਣਗੇ। ਜਿਸ ਤੋਂ ਬਾਅਦ ਉਸ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਭਾਨਾ ਸਿੱਧੂ ਸਣੇ ਉਸਦੇ ਭਰਾ ਅਮਨ ਸਿੱਧੂ ਦੇ ਖਿਲਾਫ ਪਰਚਾ ਦਰਜ ਕਰਵਾਇਆ ਸੀਗਾ। ਦੱਸਦੀ ਕਿ ਉਸ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਸੀ, ਹਿਰਾਸਤ ਦੇ ਵਿੱਚ ਲਿਆ ਸੀ ਤੇ ਹਿਰਾਸਤ ਦੇ ਵਿੱਚ ਲੈ ਕੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦੇ ਰਿਮਾਂਡ ਲਈ ਸੀ ਤੇ ਅੱਜ ਉਸ ਦੇ ਦੋ ਦਿਨ ਦੇ ਰਿਮਾਂਡ ਖਤਮ ਹੋ ਚੁੱਕੀ ਹੈ ਤੇ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਤੇ ਉਸ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਭਾਨਾ ਸਿੱਧੂ ਚੌਦਾਂ ਦਿਨ ਦੇ ਲਈ ਪਟਿਆਲਾ ਜੇਲ੍ਹ ਦੇ ਵਿੱਚ ਰਹੇਗਾ ਤੇ ਚੌਦਾਂ ਫਰਵਰੀ ਨੂੰ ਹੁਣ ਉਸ ਦੀ ਪੇਸ਼ੀ ਹੋਵੇਗੀ। ਅਗਲੀ ਤਾਰੀਖ ਪੇਸ਼ੀ ਦੀ ਚੌਦਾਂ ਫਰਵਰੀ ਰੱਖੀ ਗਈ ਹੈ। ਉਹ ਦੱਸੀ ਕਿ ਭਾਨਾ ਸਿੱਧੂ ਦੇ ਵੱਲੋਂ ਪੇਸ਼ੀ ਦੇ ਦੌਰਾਨ ਅੱਜ ਕਿਹਾ ਗਿਆ ਕਿ ਉਹ ਸੱਚ ਦੀ ਆਵਾਜ਼ ਦੇ ਲਈ ਹਮੇਸ਼ਾ ਲੜਦਾ ਰਹੇਗਾ, ਉਸ ਦੀ ਲੜਾਈ ਐਵੇਂ ਹੀ ਜਾਰੀ ਰਹੇਗੀ। ਦੱਸਦੀ ਕਿ ਸੋਸ਼ਲ ਮੀਡੀਆ ਤੇ ਭਾਨਾ ਸਿੱਧੂ ਆਪਣੀਆਂ ਵੀਡੀਓਜ਼ ਪਾਉਣ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਟਰੈਵਲ ਏਜੰਟਸ ਨਾਲ ਵੀਡੀਓ ਕਾਲ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਚੱਲਦੇ ਨੇ। ਦੱਸਦੀ ਕਿ ਬੀਤੇ ਦਿਨਾਂ ਦੇ ਵਿੱਚ ਟਰੈਵਲ ਏਜੰਟਸ ਦੇ ਵੱਲੋਂ ਹੀ ਇਲਜ਼ਾਮ ਜਿਹੜੇ ਨੇ ਬਲੈਕਮੇਲਿੰਗ ਦੇ ਲਗਾਏ ਸੀ ਭਾਨਾ ਸਿੱਧੂ ਦੇ ਉੱਪਰ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਭਾਨਾ ਸਿੱਧੂ ਦੇ ਖਿਲਾਫ ਪਰਚੇ ਦਰਜ ਕੀਤੇ ਸੀਗੇ, ਜਿਸ ਦੇ ਵਿੱਚ ਤਿੰਨ ਪਰਚੇ ਬਲੈਕਮੇਲਿੰਗ ਦੇ ਹੀ ਦਰਜ ਹੋਏ ਸੀ ਤੇ ਇੱਕ ਪਰਚਾ ਚੈਨੀ ਖੋਹਣ ਦਾ ਦਰਜ ਹੋਇਆ ਸੀਗਾ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.
ਭਾਨਾ ਸਿੱਧੂ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ, ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ। ਚੌਦਾਂ ਫਰਵਰੀ ਉਹਨਾਂ ਦੀ ਡੇਟ ਪਾਈ ਹੈ। ਚੌਦਾਂ ਫਰਵਰੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ। ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ, ਫਿਰ ਉਸ ਦੇ ਅਕੋਰਡਿੰਗ ਹੋਏਗੀ। ਇਹਨੂੰ ਚੌਦਾਂ ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏਗਾ।
ਸਰ, ਕੇਸ ਹੈ ਕੀ ਹੈ ਇਹਦੇ 'ਚ?
ਕੇਸ ਦਰਅਸਲ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ, ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ, ਜਿਹੜੇ ਕੁਝ ਗਲਤ ਏਜੰਟ ਹੈਗੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਦਾ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਿਹਾ ਸੀ। ਪਰ ਕੁਛ ਕੁ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ, ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਛ ਗਲਤ ਬੰਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਂਦੇ, ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ, ਜੋ ਕਿ ਸਰਾਸਰ ਝੂਠਾ ਪਰਚਾ ਹੈ। ਦੋ ਮਹੀਨੇ ਪਹਿਲਾਂ ਦੀ ਦਰਖਾਸਤ ਹੈ। ਹੁਣ ਜਿਹੜੇ ਤਿੰਨ ਚਾਰ ਪਰਚੇ ਪਏ ਨੇ, ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੂੰ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੇ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਨੇ ਕੰਮ, ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਨਾਂ ਦਾ ਧੱਕਾ ਕੀਤਾ, ਜੋ ਕਿ ਸਰਾਸਰ ਝੂਠ ਬੋਲ।
ਸਰ, ਕੇਸ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ?
ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ, I think, ਉਹਦੇ ਵੱਲੋਂ, ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ।